ਮਦਦ ਕਰੋਗੇ ਨਾ ਇਹ ਟ੍ਰੈਕ ਰੁਕਦਾ ਸਿਸਟਮ ਚੱਲ ਰਿਹਾ ਹੈ ਮਾੜਾ ਬਹੁਤ ਹੋ ਰਿਹਾ ਹੈ ਬੱਚਿਆਂ ਨਾਲ ਮਤਲਬ ਤੁਸੀਂ ਸਾਡੇ ਨਾਲ ਹੋ ਨਾ ਕਿ ਇਹ ਤਾਂ ਹੋਣਾ ਚਾਹੀਦਾ ਹੈ ਬੰਦੇ ਨੂੰ ਖੜੋ ਲੈ ਜਾਓ ਜਿਹੜੇ ਗਾ ਮਾੜੇ ਕੰਮ ਕਰ ਰਹੇ ਨੇ ਉਹ ਕਰੀਏ ਨਹੀਂ ਕੋਈ ਮਦਦ ਕਿਸੇ ਤੁਹਾਡੇ ਹੱਥ ਦੀ ਹੋ ਕੁਝ ਕਰ ਕੋਈ ਬੰਦਾ ਆਹ ਹਾਂ ਜੀ ਕਿਹਦੇ ਚੱਲਦੇ ਗਏ ਸਾਡੇ ਤੇ ਪਰ ਆਪਾਂ ਪਤਾ ਕੀ ਹੈ ਸਾਰੇ ਰਲ ਕੇ ਇਹ ਕੰਮ ਕਰਨਾ ਪੈਣਾ ਹੈ ਨਾ ਹੁਣ ਜੀ ਆਪਾਂ ਸਾਰੇ ਮਦਦ ਕਰਾਂਗੇ ਪ੍ਰਸ਼ਾਸਨ ਦੀ ਤਾਂ ਹੀ ਗੱਲ ਬਣੋਗੀ ਨਾ ਇਹਦੇ ਬੱਚਿਆਂ ਦਾ ਇਲਾਜ ਕਰਾਉਣ ਦੀ ਲੋੜ ਹੈ ਉਹਨਾਂ ਨੂੰ ਆਪ ਦਾਖਲ ਕਰਾਈਏ ਜਿਹੜੇ ਵੇਚਦੇ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈ ਹੀ ਰਹੇ ਹਾਂ ਇਹ ਵੀ ਨਾਲ ਜ਼ਰੂਰੀ ਹੈ ਨਾ ਅੱਜ ਵੀ ਠੀਕ ਹੈ ਜੀ ਠੀਕ ਹੈ ਓਕੇ ਜੀ ਇਹ ਜਿੰਦਾ ਬਣੀ ਵਨ ਕਿਹੜੇ ਕਲਾਸ ਹੈ ਅੱਗੇ ਆਓ ਜਿਹੜੀ ਕਲਾਸ ਦੇ ਬੱਚੇ

ਨੰਦਿਆ ਸਪੋਰਟ ਹਾਂਜੀ ਗੁੰਡੇ ਨੂੰ ਨਾਲ ਲਾਉਣਾ ਨਾਲ ਯਾਰ ਖੇਡੇ ਖੇਡੇ ਗੁੰਡੇ ਨੂੰ ਕਰੋ ਕਿੱਥੇ ਗਰਾਊਂਡ ਹੈਗਾ ਤੁਹਾਡੇ ਹਾਂਜੀ ਮੈਚ ਖੇਡਦੇ ਸ਼ਾਮ ਨੂੰ ਹਾਂਜੀ ਚਲੋ ਸਿਕੰਦਰ ਵੀ ਜ਼ਰੂਰੀ ਹੈ ਯਾਰ ਤੂੰ ਬਟੇ ਕੀ ਕਰਦਾ ਮੈਂ ਫੋਟੋ ਲੈ ਫੋਟੋ ਲੈਣੇ ਕੰਮ ਕਰਦਾ ਹਾਂ ਫੋਟੋ ਲੈਣੇ ਕੰਮ ਕਰਦਾ ਹਾਂ ਗੁੰਡੇ ਮਾਡਲ ਨੂੰ ਲਾ ਲਾਓ ਯਾਰ ਇਸ ਪਾਸੇ ਖੇਡਣ ਵਾਲੇ ਪਾਸੇ ਸਾਡੀ ਵੀ ਜੀ ਆ ਗਏ ਉਹ ਕਾਗਲ ਕਰਾ ਦਿਓ ਯਾਰ ਆਪਾਂ ਕਰਾ ਦਿੰਨੇ ਆਂ ਦਾਖਲ ਹੁਣ ਪ੍ਰੋਵੀਜ਼ਨ ਹੈਗਾ ਆਪਣੇ ਕੋ ਕਾਨੂੰਨ ਠੀਕ ਹੈ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਨੂੰ ਆਪਾਂ ਦਾਖਲ ਕਰਾ ਸਕਦੇ ਹੁਣ ਉੱਤੇ ਸਪੈਸਟਿਵ ਵੀ ਵਧਾਈ ਹੈ ਆਪਾਂ ਠੀਕ ਹੈ ਅਰਵਿੰਦ ਜੀ ਜੀ ਇਹਨਾਂ ਨਾਲ ਗੱਲ ਕਰ ਲਓ ਹਰਿੰਦਰ ਹਾਂਜੀ ਸਰ ਹਾਂਜੀ ਸਰ ਇਹਨਾਂ ਨਾਲ ਗੱਲ ਕਰਕੇ ਜਿਹੜੇ ਬੰਦੇ ਦਾਖਲ ਕਰਾਉਣੇ ਦਾਖਲ ਕਰਾ ਦਈਏ ਜਿਹੜੇ ਬੰਦੇ ਆ ਗਏ ਬੰਦੇ ਜਿਹੜੇ ਦਾਖਲ ਹੋਣਾ ਚਾਹੁੰਦਾ ਹੈ ਉਹ ਖੁਦ ਆਪ ਬਿਲਿੰਗ ਲਈ ਜਾਣਾ ਚਾਹੀਦਾ ਹੈ ਪਾਣੀ ਵੀ ਆ ਗਏ ਬੇਚਣ ਵਾਲੇ ਬੰਦੇ ਬਹਿ ਜਾਂਦੇ ਆਗੇ ਤੇ ਉਸਨੇ ਫੜ ਕੇ ਸਭ ਨੂੰ ਪਰਚੇ ਵੀ ਦਿੱਤੇ ਉਹਨਾਂ ਦੇ ਤੇ ਉਹ ਉਹਨਾਂ ਦੇ ਕੰਟਰੋਲ ਕੀਤਾ ਜਾ ਸਕਦਾ ਨੇ ਉਹ ਤਾਂ ਕਰ ਹੀ ਰਹੇ ਆ ਆਪਾਂ ਜਿਹੜੇ ਜਿੱਦਾਂ ਉਹ ਕਹਿ ਰਹੇ ਨੇ ਵੀ ਛੱਡਣਾ ਚਾਹੁੰਦੇ ਆ ਆਪਾਂ ਉਹ ਲੈ ਆਓ ਦੱਸੋ ਕਿਸ ਤੋਂ ਪਹਿਲਾਂ ਉਹਨਾਂ ਨੂੰ ਦੇ ਦਿਓ ਠੀਕ ਹੈ ਆਪਾਂ ਡੀਸੀ ਮੈਡਮ ਨਾਲ ਗੱਲ ਕਰਕੇ ਉਹਦੇ ਫੈਸਲੇ ਵਧਾਤੀ ਹੈ ਜਦੋਂ ਆਪਾਂ ਸੱਕਤੀ ਕਰ ਰਹੇ ਨੇ ਐਕਚੁਅਲੀ ਉਹ ਬੰਦੇ ਬਾਅਦ ਉਹਨਾਂ ਨੂੰ ਮਿਲੂਗਾ ਨਹੀਂ ਤਾਂ ਆਪੀ ਉਹ ਇਲਾਜ ਕਰਾਉਂ ਬਹੁਤ ਵਧੀਆ ਗੱਲਾਂ ਵੀ ਤੁਸੀਂ ਵਧੀਆ ਕੰਮ ਕੀਤਾ ਪਿਛਲੀ ਵਾਰ

ਮੈਮ ਕਾਸੂ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ ਜਲਾ ਕੇ ਨਹੀਂ ਲੋਕਾਂ ਦੇ ਨਾਲ ਵੀ ਬਹੁਤ ਕੋਸ਼ਿਸ਼ ਹੋ ਰਹੀ ਹੈ ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਵੇਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹਨ ਉਹਨਾਂ ਨੂੰ ਪਰਸੂ ਕਰ ਰਹੇ ਹਨ ਉਹਨਾਂ ਨੂੰ ਅਵੇਅਰ ਕਰ ਰਹੇ ਹਨ ਕਿ ਨਸ਼ਾ ਦਾ ਕੀ ਨੁਕਸਾਨ ਹੁੰਦਾ ਹੈ ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ ਇਹ ਤੁਹਾਨੂੰ ਪਤਾ ਹੀ ਹੋਵੇਗਾ ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜ਼ਿਲ੍ਹਾ ਦੇ ਵਿੱਚ ਵੀ ਜਾਣਾ ਹੈ ਕੇਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾਰੇ ड्रग्स वगैरह बेचे जा रहे हैं, तो ये सारा कार्रवाई करना है नाल भी राबता कायम करना है मीटिंग करनी है ये सारा कुछ इस महीने दौरान करना है और रोज भी करना है जिले के बीच कमिश्नरेट रोज भी ये काम हो रहा है लेकिन किसी किसी दिन जिम्मे कि मैं आ आई हुई हाँ ਤੋ ਇਸ ਤਰ੍ਹਾਂ ਕਿਸੇ ਦਿਨ ਥੋੜਾ ਜਿਆਦਾ ਫੋਰਸ ਦੇ ਨਾਲ ਕਰਨਾ ਮੈਂ ਜਿਸ ਇਲਾਕੇ ਦੇ ਜਿਸ ਤਰ੍ਹਾਂ ਜਿੱਦਿਆ ਰਕਤ ਕਹਿੰਦੇ ਕਿ ਬਹੁਤ ਵੱਡੀ ਸੂਬਾ ਹੈ ਤੇ ਰੀਹੈਬਿਟੇਸ਼ਨ ਦੇ ਲਈ ਵੀ ਜਿਸ ਅਸੀਂ ਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹ ਵਿੱਚ ਵੀ ਵਾਦਾ ਕਰ ਰਹੇ ਹਾਂ ਉਹ ਲੋਕਾਂ ਨੂੰ ਕੀ ਮਿਲਦਾ ਮੈਨੂੰ ਦੇਖੋ ਜਿਹੜਾ ਰੀਹੈਬਿਟੇਸ਼ਨ ਵਾਲਾ ਕੰਮ ਹੈ ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰ ਜਿਹੜੇ ਹੈ ਉਹਨਾਂ ਦੇ ਉੱਤੇ ਆਂਦੇ ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਵਰਤੀ ਕਰਾ ਦਈਏ ਜੇਕਰ ਉਹ ਵੀ ਇਹਨੂੰ ਮਾਈਕ੍ਰੋ ਵਿਦਾਊਟ ਵਿਨਿੰਗਨੈਸ ਵੀ ਕਾਂਟ ਐਡਮਿਟ देम ਸੋ ਸਰਕਾਰ ਨੇ ਬੜੇ سارے ਰੀਹੈਬਿਟੇਸ਼ਨ ਸੈਂਟਰ ਜਿਹੜੇ ਹੈ ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ ਇਹਦੇ ਜਦੋਂ ਡਰਗ ਡੀਲਰ ਅਸੀਂ ਫੜ ਲਏ ਨੇ ਤਾਂ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਕਟ ਮਿਲਦਾ ਹੈ ਖਾਣ ਵਾਸਤੇ ਫਿਰ ਉਹ ਪਰੇਸ਼ਾਨ ਹੁੰਨੇ ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਫੇਰ ਛੱਡੀ ਦੇ ਦੇ ਤਾਂ ਅੱਜ ਵੀ ਤੁਸੀਂ ਦੇਖਿਆ ਹੈ ਕਿ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਵੀ ਹੈਵ ਸੈਂਟਰ ਦਾ ਤੋ ਉੱਥੇ ਥਾਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆ ਪਿਲਿੰਗ ਹੈ ਔਰ ਆਪਣਾ ਇਲਾਜ ਕਰਨਾ ਚਾਹੀਦਾ ਹੈ ਤਾਂ ਜੋ ਉਹ ਨਵੇਂ ਪੰਜਾਬ ਦਾ ਆ ਨਿਰਮਾਣ ਕਰ ਸਕਣ ਮੈਂ ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹੱਲੇ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੀਡੀਆ ਦੇ ਜ਼ਰੀਏ ਆ ਦੇਖੋ ਜਿਹੜੇ ਵੀ ਡਰਗ ਦਾ ਕਾਰੋਬਾਰ ਕਰਦੇ ਆ ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ ਠੀਕ ਹੈ ਕਿਉਂਕਿ ਉਹ ਸਿਰਫ ਆਪਣਾ ਨਹੀਂ ਪੂਰੇ ਸਮਾਜ ਦਾ नाम खराब कर रहे हैं काम खराब कर, कर रहे हैं बच्चा का भविष्य खराब कर रहे हैं ठीक है तो इस तो करके उन्होंने तो साढ़ा यही मैसेज है जिस तरह तो तुम्हें पता चलिया होगा कि आज हूँ जेडे कई सारे इलीगल कंस्ट्रक्शन हैं, जरा उन्होंने ड्रग मनी तो बनाया हुआ है उन्होंने रेज किया जा रहा है तो उन्होंने मैसेज यही है कि या तो सुधर जाओ या तो फिर एक्शन वास्ते तैयार रहो ठीक थैंक यू ठीक है